ਭਰ ਗਏ।
ਆਹ ਸਮੱਸਿਆ ਤਾਂ ਕਿਸੇ ਦੇ ਪਈ ਨਹੀਂ ਹੋਣੀ ਜਿਹੜੀ ਆਪਣੇ ਪੈ ਜਾਂਦੀ ਆ ਯਾਰ।
ਭਰਨ ਲੱਗ ਪਿਆ।
ਲੈ ਵੀ ਕਹਿੰਦੇ ਫੇਰ ਨਾਟ ਪਾ ਕੇ ਹੁਣ 22 ਨੰਬਰ ਦਾ, ਅੱਗੇ 17 ਦਾ ਸੀ, 19 ਦਾ ਸੀ। ਪਹਿਲਾਂ ਵਾਲਾ 19 ਨੰਬਰ ਸੀ, ਹੁਣ 19 ਤੋੜਤਾ, ਹੁਣ 22 ਪਾਇਆ। ਮਸਾਂ ਦਾ ਕੰਮ ਰਿੜਿਆ ਸੀਗਾ, ਜ਼ੋਰ ਤਾਂ ਲੱਗੀ ਜਾਂਦਾ ਬਹੁਤ, ਤੇਲ ਖਾਈ ਜਾਂਦਾ, ਪਰ ਉਹਦੇ ਨਾਲੋਂ ਹੁਣ ਲੱਗਣ ਜ਼ਿਆਦਾ ਲੱਗ ਗਿਆ ਇਹ। ਕੀ ਕਹਿੰਦੇ ਹੁੰਦੇ ਆਪਣੇ ਨਾਲ ਗੱਟੇ ਰੱਖਣ ਦਾ।
ਭਾਜੀ, ਇਹ ਪਰਾਲੀ ਬੜੀ ਪਈ ਏ ਤੇ ਆਪਣੇ ਭੂਸੇ ਦਾ ਕੀ ਬਣੂਗਾ?
ਬਾਕੀ ਬਈ ਇਹ ਹੈਗਾ ਸੰਨਿਆਂ ਵਾਲਾ ਕੰਮ। ਆਹ ਫੁੱਲ ਪਤਾ ਪਰਾਲੀ ਕਿਉਂ ਗਈ?
ਹੂੰ।
ਆਪਣੇ ਕੋਲੇ ਆਹ ਹੀ ਮਲਚਰ ਤੇ ਰੂਟਾਵੇਟਰ ਨਾਲ ਦੀ ਨਾਲ ਚਾਹੀਦਾ ਜੀ।
ਅੱਛਾ, ਠੀਕ ਆ, ਮੈਨੂੰ ਆ ਗਈ ਸਮਝ।
ਆਪਾਂ ਉਦੋਂ ਝੋਨਾ ਵੱਢਣ ਲੱਗ ਜਾਂਦੇ ਆ, ਫਿਰ ਗੱਦਾ ਨਹੀਂ ਬਣਦਾ।
ਜਿਵੇਂ ਉਹ ਵਾਣ ਗਿੱਲਾ ਹੀ ਵਾਣ ਹਨਾ,
ਹਾਂ, ਇਹ ਨਾਲ ਦੀ ਨਾਲ ਕੁਤਰ ਕੇ ਨਾਲ ਦੀ ਨਾਲ ਨੱਪੀ ਜਾਂਦੀ ਆ।
ਵੀ ਜਿਹੜੀ ਕਿ ਲਵੇ ਵੱਤ ਤੇ ਜ਼ਿਆਦੇ ਇਹਨੇ ਚੀਜ਼ ਨੇ।
ਬਿਲਕੁਲ। ਆਵੇ ਵਿਖਾਵਾਂ ਤੈਨੂੰ, ਨਾਟ ਤੋੜਤਾ ਪਹਿਲਾਂ ਤਾਂ ਹੁਣ ਸਾਰ ਵੇਖ ਲਾ, ਤੇਰੀ ਅਦਾਇਗੀ ਦੇ ਵਿੱਚ ਨਟ ਟੁੱਟ ਗਿਆ ਹੁਣ ਸਾਰੀ।
ਲੈ ਮੁੱਕੂਗਾ ਨਾ ਫਾੜੀ
ਵਾਹ, ਫਾਇਦਾ ਤੇਰਾ ਐ ਹੋ ਗਿਆ ਬਈ ਮੈਂ ਮੋਟਰਸਾਈਕਲ ਮੇਰੇ ਕੋਲੇ ਹੈ ਨਹੀਂ ਸੀ, ਤੇਰੇ ਆਉਣ ਸਾਰ ਵਧੀਆ ਮੌਕੇ ਤੇ ਨਟ ਟੁੱਟੇ, ਉਦੋਂ ਦਾ ਨਹੀਂ ਟੁੱਟਿਆ, ਮੈਨੂੰ ਪਤਾ ਹੀ ਟੁੱਟੂਗਾ।
ਹਾਂ ਹਾਂ, ਚੱਲ ਆਇਆ, ਲੈ ਕੇ ਆਉਣਾ, ਕਿੱਥੋਂ ਲੈ ਕੇ ਆਉਣਾ?
ਲਿਆਉਣੇ ਆ ਪੁੱਟੀ ਵਾਲੇ ਲਿਆਉਣੇ ਪੈਣੇ ਆ, ਇੱਕ ਕਿਹੜਾ ਪਿੰਡ ਇੱਥੇ ਮਿਲਦਾ ਕੁਛ।
ਚੱਲ ਚੱਲ ਕੋਈ ਨੀ, ਬੰਦ ਕਰ।
ਆਹ ਵੇ ਜਿਹੜਾ ਗੱਦਾ ਬਣਿਆ ਨਾ ਇੰਨਾ, ਆਹ ਵੇ ਕਿੱਡੀ ਕਿੱਡੀ ਉੱਚੀ ਆ, ਇਹਨੂੰ ਵੇਖ ਕਿੱਡੀ ਉੱਚੀ ਆ ਇਹ ਹਨਾ।
ਹੂੰ ਹੂੰ
ਇੰਨਾ ਪਰਾਲੇ ਉਹਦੇ ਕਰਕੇ ਆ ਇਹ, ਜੇ ਗਿੱਲੀ ਹੁੰਦੀ ਨਾਲ ਦੀ ਨਾਲ ਪਹਿਲੇ ਦਿਨ ਹੀ ਵੱਜਦਾ, ਫੇਰ ਐ ਗੱਦਾ।
ਬਾਈ ਯਾਰ ਆਪਣੇ ਮੇਰੇ ਤੈਨੂੰ ਹੋਰ ਦੱਸ ਦਿਆਂ ਜਿਹੜਾ ਮੇਨ ਮਕਸਦ ਆ, ਜਿਹੜਾ ਆਪਣਾ ਲਾਂਗਾ, ਇਹ ਜਾਨ ਚ ਲਾਂਗਾ ਆਪਣਾ ਲਾਂਗਾ ਵਿੱਚ ਨੱਪਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਭਲਾ ਇਹ।
ਲਾਣ ਨੱਪਿਆ ਵੀ ਜਾਵੇ, ਪਰ ਆਪਣੇ ਕੋਲੇ ਸੰਦੇ ਨਹੀਂ ਪੂਰੇ ਹੋ ਸਕਦੇ।
ਹਾਂ, ਸੰਦੇਹ ਨਹੀਂ। ਉਹਨਾਂ ਦਾ ਕੀ ਮੇਨ ਪ੍ਰੋਸੈਸਰ ਹੁੰਦਾ, ਝੋਨਾ ਵੱਢੀ ਜਾਂਦੇ ਆ, ਮਗਰ ਚੋਪਰ ਚੱਲੀ ਜਾਂਦਾ, ਚੋਪਰ ਚੱਲੀ ਜਾਂਦਾ, ਫਿਰ ਪਲਟਾਵੇਂ ਚੱਲੀ ਜਾਂਦੇ ਆ, ਰੋਟਾਵੇਟਰ ਚੱਲੀ ਜਾਂਦੇ ਆ, ਉਹ ਇੱਕੇ ਟਾਈਮ ਅਟੈਕ।
ਮਗਰ ਦੋ ਚੱਲੀ ਜਾਂਦੇ ਆ। ਹਾਂ ਹਾਂ, ਸਾਰਾ ਕੁਝ ਅੱਡ ਹੋਈ ਜਾਂਦਾ ਨਾ। ਉਹਨਾਂ ਦੇ ਯਾਰ ਵੱਢਣ ਵਾਲੇ ਟਰੈਕਟਰ ਅੱਡ ਆ, ਆਹ ਪਰਾਲੀ ਵਾਲੇ ਅੱਡ ਆ।
ਹਾਂ, ਪਰਾਲੀ ਵਾਲੇ ਅੱਡ
ਉਹਨਾਂ ਦੀ ਮਸ਼ੀਨ ਇੱਥੇ ਹੁੰਦੀ ਹੈ ਤੇ ਇੱਥੇ ਨਾਲ ਹੀ ਮਲਚਰ ਚੱਲ ਪੈਂਦਾ।
ਹਾਂ, ਚੱਲੀ ਜਾਂਦਾ ਬਈ, ਚੱਲੀ ਜਾਂਦਾ।
ਇੱਥੇ ਦਾਣੇ ਸਾਂਭ ਕੇ ਫੇਰ ਮਲਚਰ ਪੁੱਛੀਦਾ, ਉਹ ਕਿਸੇ ਪਿੰਡ ਫਿਰਦਾ ਹੁੰਦਾ।
ਹਾਂ ਫੇਰ, ਹਾਂ ਫੇਰ
ਐ ਨਹੀਂ, ਜਿੰਨਾ ਚਿਰ ਮਲਚਰ ਘਰ ਦਾ ਨਹੀਂਗਾ, ਰੂਟਾਵੇਟਰ ਘਰ ਦਾ ਨਹੀਂ, ਪਲਟਾਵੇਂ ਘਰ ਦੇ ਨਹੀਂ, ਜਾਂ ਜਿਹੜੇ ਪਿੰਡਾਂ 'ਚ ਸੁਸਾਇਟੀ ਇੱਕ ਨੰਬਰ ਹੈਗੀ, ਸਾਰੇ ਸੰਦ ਹੋਣ ਫੇਰ ਆ।
ਪਲਟ ਕਰਦੇ ਨਹੀਂ। ਹਾਂ, ਲਾਂਗਾ ਸਹੀ ਹੈ ਨਾ, ਤੇਰੇ ਨੂੰ ਝੋਨਾ ਵੱਢਣ ਵੇਲੇ ਤਾਂ ਬੰਦਾ ਨਹੀਂ ਮਿਲਦਾ ਹੈ ਦਾਣੇ ਇਕੱਠੇ ਕਰਨ ਨੂੰ, ਤੇ ਇਹ ਤਾਂ ਕੰਮ ਬਹੁਤ ਵੱਡਾ ਹੈ।
ਹੁਣ ਆਪਣੇ ਪਿੰਡਾਂ 'ਚ ਜੇ ਕਹਿ ਦਈਏ, ਹਾਂ ਵੱਡਾ ਇਹ ਹੁਣ ਯਾਰ ਚੱਲ ਠੀਕ ਹੈ, ਫਾਰਮ ਵਾਲੇ ਸਾਰੇ ਵੀਡੀਓ ਪਾਉਂਦੇ ਆ, ਉਹਨਾਂ ਦੀ ਚੰਗੀ ਗੱਲ ਆ, ਮੋਟੀਵੇਟ ਹੁੰਦੇ ਆ। ਚਲੋ ਬੰਦੇ ਜਿੰਨੇ ਜਿਹੜਾ ਬੰਦਾ ਕਰ ਸਕਦਾ ਉਹ ਕਰੇ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ 100% ਬੰਦੇ ਆ ਹੱਲ ਕਰ ਲੈਣਗੇ।
ਹਾਂ, ਨਾ ਨਾ ਨਾ, ਨਹੀਂ ਹੋ
100% ਕੀ ਯਾਰ, ਇਹ ਮੈਂ ਨਾ 20% ਬੰਦੇ ਹੱਲ ਕਰਨਗੇ ਪਰਾਲੀ ਦਾ, 80% ਦੁਨੀਆ ਤੋਂ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਅਸੀਂ ਹਾਂ ਹੁੰਦਾ, ਸਹੀ ਹੈ।
ਆਹ ਹੱਲ ਜਿਹੜਾ ਪੰਗਾ ਅਸੀਂ ਵੀ ਲਈ ਬੈਠੇ ਆ, ਇਹ ਸਾਡੇ ਏਰੀਏ ਦੇ ਹਿਸਾਬ ਨਾਲ ਅਸੀਂ ਕਹਿ ਰਹੇ ਆ ਵੀ ਅਸੀਂ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਏਰੀਆ, ਕੋਟਲੀ ਸੰਗਰ ਪਿੰਡ ਆ, ਬਠਿੰਡਾ ਕੋਟਕਪੂਰਾ ਸਾਨੂੰ ਨੇੜੇ ਆ, ਬਠਿੰਡਾ 50 ਕਿਲੋਮੀਟਰ ਹੈ। ਹੁਣ ਬਹੁਤ ਏਰੀਏ 'ਚ ਮੁਕਤਸਰ ਨੂੰ ਭੁੱਲ ਜਾਂਦੇ ਆ ਭਰਾਵਾ, ਮੈਨੂੰ ਦੱਸਣਾ ਪੈਂਦਾ ਵੀ ਪਿੰਡ ਮੁਕਤਸਰ ਕਿੱਧਰ ਹੈ।
ਹਾਂ, ਨਹੀਂ ਨਹੀਂ ਨਹੀਂ, ਬਾਕੀ ਯਾਰ ਆਪਣਾ ਆਪਣਾ ਆਮ ਜਿੱਡੇ ਆਪਣਾ ਲਾਣ ਨੂੰ ਤਾਂ ਤੂੰ ਲਾਣ ਗਹਿਣੀ ਨੇ ਨਾ।
50 ਕਿਲੋ। ਆਹ 26 ਦਾ ਨਾੜ ਆ, ਵੇਖ ਲਓ ਐਡਾ ਐਡਾ ਮੋਟਾ ਹੈ।
ਹਾਂ, 26 ਦਾ ਤੇ ਪੀਲੇ ਫੂਸੇ ਦਾ ਮੈਨੂੰ ਤਾਂ ਲੱਗਦਾ ਐ ਨਾ ਊਂ ਦੀ ਸੀ ਜਾਊਗਾ ਨੱਪ ਕੇ ਵੀ।
ਪੀਲਾ, ਹੁਣ ਪੀਲਾ ਇਹਦੇ ਇੱਥੋਂ ਇੱਥੋਂ ਤੱਕ ਹੁੰਦਾ, ਵੇਖ ਲਓ ਤੁਸੀਂ।
ਹੂੰ।
ਇਹਦਾ ਬਾਈ ਭੰਨੇ ਪਤਾ ਇੰਨਾ ਜ਼ੋਰ ਲਵਾਈ ਆਉਂਦਾ ਨਾ ਆਹ ਨਜਾਇਜ਼।
ਮੈਨੂੰ ਹੁਣ ਐਂ ਦੱਸ ਵੀ ਜਿਹੜੀ ਆਹ ਚੀਜ਼ ਆ ਇੱਥੇ ਜ਼ਿਆਦਾ ਸਫਾਈ ਆ, ਉੱਥੇ ਕਿਵੇਂ? ਉਹੀ ਸੁੱਕੇ ਕਰਕੇ ਹੀ ਆ।
ਇਹ ਪਤਾ ਕੀ ਆ, ਆਹ ਇੱਕ ਤਾਂ ਇੱਥੇ ਪਹਿਲਾਂ ਜੋੜ ਲਿਆ ਦੁਪਹਿਰੇ, ਮੰਨ ਲਾ ਤੂੰ ਇਦੂ ਪਹਿਲਾਂ ਸੁੱਕਾ ਸੀ ਬਾਹਲਾ, ਉਦੋਂ ਇਹ ਬੁੜਕ ਹੀ ਗਿਆ।
ਹਾਂ। ਹੂੰ ਹੂੰ। ਅੱਛਾ।
ਹੁਣ ਮੈਂ ਉਹਦੇ 'ਚ ਮੈਂ ਕਿਹਾ ਉਹ ਗਿੱਲਾ ਉਹਦੇ 'ਚ ਮਾਰੀ, ਉਹ 'ਚ ਵਧੀਆ ਵੱਜੀ ਗਿਆ, ਥੱਲੇ ਵੜੀ ਗਿਆ।
ਹਾਂ। ਹੂੰ।
ਹੁਣ ਆ ਦੋ ਗੱਟੇ ਧਰੇ ਆ ਧੱਕੇ ਨਾਲ, ਗੱਟੇ ਧਰੇ ਆ, ਓਕੜੂ ਇਹਨੂੰ ਕਰਿਆ।
ਅੱਛਾ। ਨਹੀਂ, ਮੈਂ ਆਖੇ ਉਹ ਮੈਂ ਫੇਰ ਉਹ ਜਮਾਂ ਹੀ ਜਵਾਕਾਂ ਵਾਲੀ ਗੱਲ ਆ ਗਈ।
ਜੇ ਇਹਨੂੰ ਓਕੜੂ ਨਹੀਂ ਕਰਦਾ ਤੂੰ, ਆਹ ਵੇਖ,
ਮੈਂ ਆਖੀ ਇਹਨਾਂ ਲਿੰਕ ਹੀ ਕੱਢ ਦੇ ਕਿਤੇ, ਆਪਾਂ ਸਿੱਧਾ ਹੀ ਚਲਾਈ ਅੱਗੇ ਲਿੰਕਾਂ ਦੇ ਮੈਂ ਕਿਵੇਂ ਤਰੂਗਾ। ਮੈਂ ਕਿਹਾ ਫਿਰ
ਇਹ ਹੁਣ ਮੈਂ ਹੀ ਪਾਉਂਗਾ, ਚੱਲ ਹੱਸਣ ਦੇ ਆਪਣੇ ਯਾਰਾਂ ਨੂੰ।
ਚਲੋ ਕੋਈ ਨਹੀਂ।
ਨਹੀਂ ਲੈਂਕਾਂ ਦਾ ਕੱਢੀਆਂ ਉਵੇਂ ਤਾਂ ਫਰੀ ਕਰੀਆਂ, ਉਹ ਸਮਝ ਗਿਆ ਵੀ ਤੂੰ ਆਂਦਾ ਹੋਏਗਾ ਦੂਜੂ ਕੱਢ ਦੇ ਥੱਲੇ ਨੂੰ ਵੜਿਆ ਜਾਵੇ।
ਹਾਂ ਹਾਂ, ਵੀ ਉਵੇਂ ਕੱਢ ਦਿੰਦੇ ਫਿਰ ਕੱਲਾ ਵੀਡੀਓ ਤੇ ਤੁਰਿਆ ਜਾਂਦਾ ਕਿ ਨਹੀਂ।
ਆਹ ਵੇਖ ਯਾਰ, ਹੁਣ ਇੱਧਰ ਦੇਖ ਕੀ ਕਹਿੰਦੇ ਹੁੰਦੇ ਆ ਵੀ ਤਵੀ ਆ ਜਿਹੜੀ ਫੁੱਲ ਥੱਲੇ ਛੱਡੀ ਐ, ਫੇਰ ਉੱਤੇ ਦੋ ਗੱਟੇ ਧਰੇ, ਓਕੜੂ ਕਰਿਆ, ਫੇਰ ਆ ਪਰਾਲੀ ਵੱਢਦੀ ਨਹੀਂ, ਮੂਹਰੇ ਲਾਈ ਜਾਂਦੀ ਇਹ।
ਹੂੰ, ਸਹੀ ਗੱਲ ਹੈ।
ਇਹ ਆ ਓਏ ਹੁਣ ਕਿੰਨੀਆਂ ਸਮੱਸਿਆ ਪੰਗਾ ਹੈ।
ਤੇ ਆਪਣਾ ਰੋਟਾਵੇਟਰ ਵੀ ਨਵਾਂ ਹੈ ਹਨਾ।
ਨਾਲੇ ਇਹ ਸੁਪਰ ਸੀਡਰ ਵਾਲੇ ਬਲੇਡ ਆ, ਇਹ ਰੂਟਾਵੇਟਰ ਤਾਂ ਊਂ ਹੀ ਬੁੜਕੀ ਜਾਵੇ।
ਹਾਂ, ਸੁਪਰ ਸੀਡਰ ਵਾਲੇ, ਹਾਂ ਹਾਂ, ਸੁਪਰ ਸੀਡਰ ਵਾਲੇ, ਸੌਰੀ।
ਹਾਂ ਭਾਰਾ ਬਹੁਤ ਆ ਇਹਦਾ, ਨਾਲੇ ਫੇਰ ਵੀ ਉੱਤੇ ਗੱਟੇ ਦਾ ਫੇਰ ਇੰਨਾ, ਇਹ ਇੰਨਾ ਜ਼ਰੂਰ ਆ।
ਹੂੰ
ਇਹਦਾ ਕੋਈ ਆਪਾਂ ਡੂੰਘਾ ਲਾ ਲਾ ਜਾਂ ਘੱਟ ਲਾ ਲਾ, ਇਹਦੇ ਨਾਲ ਬਾਹਲਾ ਮਕਸਦ ਨਹੀਂ ਹੈਗਾ। ਪਤਾ ਕਿਉਂ?
ਹੂੰ ਹੂੰ ਹੂੰ
ਇਹ ਤਾਂ ਮਿੱਟੀ 'ਚ ਮਿਕਸ ਤਾਂ ਕਰਨੀ ਕਿਉਂਕਿ ਇਹਦਾ ਵੀਲਾ ਬਣ ਜਾਂਦਾ, ਪਲੋਂ 'ਚ ਮਾਰਦੇ ਨਾ ਜਦੋਂ ਪਲੋਂ ਮਾਰਾਂਗੇ ਨਹੀਂ ਵੀਲੇ ਬਣੀ ਜਾਣਗੇ, ਮੂਹਰੇ ਲੱਗੀ ਜਾਣਗੇ।
ਹੂੰ ਹੂੰ।
ਹੁਣ ਇਹ ਮਿੱਟੀ ਦੇ ਨਾਲ ਪਲਟ ਜੂਗੀ ਪਰਾਲੀ ਥੱਲੇ, ਕੰਮ ਇੰਨਾ ਹੀ ਹੈ। ਪਰ ਇਹਨੂੰ ਘੱਟ ਲਾਉਣੇ ਆ, ਫੇਰ ਪਰਾਲੀ ਤੋਂ ਬੁੜਕ ਜਾਂਦਾ ਜਮਾਂ।
ਨਹੀਂ, ਹੁਣ ਜਦੋਂ ਚਲੋ ਹੁਣ ਪਲਾਉ ਮਾਰੂੰਗਾ ਇਹਦੇ ਚ ਗੱਚਲ ਤਾਂ ਨਹੀਂ ਉੱਠਦੇ?
ਫੇਰ ਗੱਚਲ ਤਾਂ ਥੱਲੋਂ ਆਪਣੇ ਦਾ ਮਿੱਟੀ ਇਹ ਜੇ ਗੱਚਲ ਤਾਂ ਨਿਕਲਣਾ ਹੀ ਹੈ ਨਾ।
ਨਿਕਲਣੇ ਆ।
ਅਸਲ ਦੇ ਵਿੱਚ ਜਿਹੜਾ ਤੇਲ ਬਾਲਣਾ ਨਾ ਮਿੱਤਰਾ ਆਲੂਆਂ ਵਾਸਤੇ, ਉਹ ਤਾਂ ਇਦੂ ਬਾਅਦ ਬਲਣਾ ਹੈ।
ਹਾਂ, ਇਹ ਟ੍ਰੇਨਰ ਹੈ।
ਆਹ ਤਾਂ ਹਜੇ ਆਪਾਂ ਪਰਾਲੀ, ਹਾਂ ਆਹ ਤਾਂ ਪਰਾਲੀ ਸਾਂਭ ਰਹੇ ਆ। ਆਹ ਹੁਣ ਰੂਟਾਵੇਟਰ ਤੇ ਘੱਟੋ ਘੱਟ 10-11 ਲੀਟਰ ਘੰਟੇ ਦਾ ਖਾ ਰਿਹਾ, ਸੂਈ ਵਹਿੰਦੀ ਸੱਟ ਗਿਆ, 40 ਲੀਟਰ ਪਾ ਕੇ ਲਿਆਈ ਮੈਂ, ਤੇ 3 ਕਿੱਲੇ ਮਾਰਦਾ ਨਹੀਂ ਦਿੰਦਾ ਮੈਨੂੰ।
ਯਾਰ ਬਈ ਯਾਰ ਬਾਹਰ ਤਾਂ ਜਦੋਂ ਊਂ ਨਾਰਮਲ ਵਾਹੁਣੇ ਆ ਉਦੋਂ ਨਹੀਂ ਪੂਰਾ ਕਰਦਾ ਤੇਲ ਟਰੈਕਟਰ, ਇਹ ਤਾਂ ਉਦੋਂ ਬਹੁਤ ਵੱਡਾ ਕੰਮ ਹੈ।
ਹਾਂ ਨਹੀਂ ਤਾਂ ਜਾਨ ਹੀ ਨਿਕਲੀ ਜਾਂਦੀ ਆ।
ਇਹ ਤਾਂ ਤੂੰ ਇੱਕ ਟੈਂਕੀ ਤਾਂ ਤੂੰ ਇਹ ਮੈਨੂੰ ਲੱਗਦਾ ਪੈਲ ਪੂਲ ਤੇ ਹੀ ਲਾ ਦੂੰਗਾ ਤੂੰ। ਹਾਂ
ਟੈਂਕੀ ਭਰਾਵਾ ਕੀ ਤੂੰ ਇਹਦੇ 'ਚ ਇੱਕ ਡੰਡਾ ਜਿਹਾ ਮਾਰਿਆ ਹਜੇ ਤਾਈਂ, ਠੀਕ ਹੈ, ਤੇ ਮਲਚਰ ਮਾਰਿਆ, ਮਲਚਰ ਨੇ ਕੱਲ ਤੇਲ ਖਾਦਾ 27 ਲੀਟਰ ਤੇਲ ਖਾ ਗਿਆ ਤਿੰਨਾਂ ਕਿੱਲਿਆਂ ਤੇ, ਮੰਨ ਲਾ 26-27 ਲੀਟਰ।
ਹਾਂ ਹਾਂ। ਠੀਕ ਹੈ, 27 ਲੀਟਰ। ਹੂੰ।
ਤੇ ਹੁਣ ਤੂੰ ਇਹ ਲੈ 'ਚ 40 ਲੀਟਰ ਪਾਇਆ ਸੀ ਅੱਜ, ਤੇ 40 ਨਾਲ ਇਹ ਵੱਜਦਾ ਨਹੀਂ ਦਿੰਦਾ, ਮੰਨ ਲਾ ਮਸਾਂ ਹੀ ਵੱਜੂਗਾ, ਚੱਲ ਫਰਜ਼ ਕਰ ਵੱਜ ਜੂਗਾ 40 ਇਹ ਤੇ 27 ਉਹ, 67 ਲੀਟਰ ਤੇਲ ਨਾਲ ਜਾਣੀ ਆਹੀ ਇੱਥੋਂ ਤੱਕ ਹੀ ਆਊ ਮਸਲਾ ਹਜੇ।
40 ਤੇ ਹਜੇ ਤਾਂ ਵਾਹਵਾ ਗੇੜੇ ਵੀ ਵਾਹਵਾ ਪਏ ਤੇਰਾ ਨਾ। ਹਾਂ,
ਤੇ 100 ਲੀਟਰ 'ਚ ਜਾ ਕੇ ਤਿੰਨਾਂ ਕਿੱਲਿਆਂ ਤੇ 100 ਲੀਟਰ 'ਚ ਜਾ ਕੇ ਪਲਾਉ ਵੱਜ ਸਕੂਗਾ। ਇਹ ਇੰਨਾ ਵੀ ਸਾਡੀ ਮਿੱਟੀ ਦੇ ਕਰਕੇ ਜ਼ੋਰ ਟਰੈਕਟਰ ਦਾ ਵੱਧ ਲੱਗਦਾ, ਚਾ ਹਜੇ ਅਣਜਾਣ ਵੀ ਕਹਿ ਸਕਦੇ ਐ, ਨਹੀਂ ਕਹਿੰਦੇ ਵੀ ਸਾਰੇ ਏਰੀਆ 'ਚ ਇੰਨਾ ਮੱਚੂਗਾ। ਜੇ ਆਹ ਰੇਤਲੀ ਜ਼ਮੀਨ ਹੁੰਦੀ ਫੇਰ ਇਹਨੇ ਸੌਖਾ ਤੁਰਨਾ ਸੀ। ਆਹ ਤਾਂ ਹੁਣ ਬੁੜਕ ਬੁੜਕ ਵੱਜੀ ਜਾਂਦਾ।
ਡਾਕਰ ਆ ਨਾ ਜ਼ਮੀਨ ਵਾਲੀ ਡਾਕਰ ਆ ਬਾਈ ਆਪਣੀ।
ਹਾਂ ਜ਼ਮੀਨ ਡਾਕਰ ਇੱਕ ਥੋੜਾ ਜਿਹਾ ਸੈੱਲ ਹੋਰ ਹੁੰਦੀ,
ਇੱਕ ਤੇਰੇ ਵਾਂਗੂ ਜੇ ਇਹੀ ਰੇਤ ਲਈ ਹੁੰਦੀ ਰੋਡ ਮੈਂ ਬਲੇਟ ਥੱਲੇ ਜਾਂਦੇ, ਇਹ ਹੁਣ ਥੱਲੇ ਜਾਣ ਹੀ ਨਹੀਂ ਦਿੰਦੀ ਮਿੱਟੀ ਆਪਣੀ।
ਹਾਂ ਥੱਲੇ ਜਾਂਦੇ, ਇਹ ਹੁਣ ਬੁੜਕਦੇ ਆ। ਚਲ ਆ ਚੱਲੀਏ ਭੁੱਟੀ ਵਾਲੇ, ਸਾਨੂੰ ਤਾਂ ਐ ਸਮੱਸਿਆ ਪੈਂਦੀਆਂ, ਪਿੰਡ ਸਾਡੇ ਸਪੇਅਰ ਪਾਰਟ ਵੀ ਹੈ ਨਹੀਂ। ਹੁਣ ਆਹ ਨਾਟ ਹੈ, ਮੈਂ ਅੱਜ ਪਰਮਿਟ ਸੀਗਾ, ਨਹੀਂ ਨਾਟ ਵਾਲਾ ਮੈਨੂੰ ਪਤਾ ਸੀ ਟੁੱਟੂਗਾ, ਮੈਂ ਗਿਆ ਸੀ ਵੈਲਡ ਵਾਲੀ ਦੁਕਾਨ ਤੇ।
ਠੀਕ ਆ, ਹੁਣ ਮੇਰਾ ਵਾਲਾ ਨਹੀਂ ਨਾ ਮੁੱਦਾ ਇਹਦੇ 'ਚ ਰਹਿ ਗਿਆ ਕੋਈ।
ਨਹੀਂ ਨਹੀਂ, ਆਹ ਵੇਖ, ਤੇਰਾ ਨਹੀਂ, ਉਹ ਤਾਂ ਤੈਨੂੰ ਤਾਂ ਚੌੜ ਕਰਦਾ। ਆਹ ਵੇਖ, ਆਹ ਨਾਟ 17 ਨੰਬਰ ਦਾ ਪੱਕਾ ਪਾ ਕੇ ਲਿਆਂਦਾ ਜੀ, ਮੈਨੂੰ ਪਤਾ ਹੀ ਤੋੜੂਗਾ।
ਅੱਛਾ।
ਇੱਕ ਵੀਡੀਓ 'ਚ ਹੁਣ ਬੰਦੇ ਕਹਿਣਗੇ ਗੋਲੀਆਂ ਪਾ ਦਿਓ, ਆਹ ਖੋਲ ਕੇ ਗੋਲੀਆਂ ਇਹਦੇ ਵਿੱਚ ਹੈਗੀਆਂ ਬਈ, ਨਾ ਉਹ ਨਿਕਲਦੀਆਂ ਨਾ ਹੋਰ ਪੈਂਦੀਆਂ। ਉਹ ਜਿਹੜਾ ਵੀਡੀਓ ਦੇ ਵਿੱਚ ਹੁੰਦਾ ਉਹ ਤਾਂ ਅੱਧਾ ਹੀ ਸੱਚ ਜਾਣਿਆ ਕਰੋ, ਤੇ ਭਾਵੇਂ ਮੇਰੀ ਹੋਵੇ ਵੀਡੀਓ ਯਾਰ, ਸਿੱਧਾ ਹਿਸਾਬ ਹੈ। ਤੇ ਰਿਐਲਿਟੀ ਉਹੀ ਹੈ ਜਿਹੜੀ ਤੁਸੀਂ ਹੱਥੀਂ ਕਰਦੇ ਆ ਕੰਮ। ਆਹ ਵੇਖ ਹੁਣ ਇਹਦੇ ਤੇ ਵੈਲਡ ਹੀ ਭਰਨਾ ਸੀਗਾ ਅੱਜ, ਮੈਨੂੰ ਪਤਾ ਇਹ ਤੋੜੂਗਾ, ਤੇ ਵੈਲਡ ਵਾਲੀ ਅੱਜ ਪਰਮਿਟ ਸੀ, ਲਾਈਟ ਬੰਦ ਸੀਗੀ।
ਫਿਰ ਦੂਜੇ ਨੰਬਰ ਤੇ ਉਹ ਗੱਲ ਤਾਂ ਆਪਾਂ ਭੁੱਲ ਹੀ ਗਏ ਵਿੱਚ ਕਰਨੀ ਸੀ।
ਹਾਂ
ਇਹਦਾ ਲਾਂਗਾ ਮੱਚਣ 'ਚ ਵੀ ਸਖਤ ਹੈ।
ਹਾਂ ਹਾਂ, 26 ਦਾ ਚੀੜਾ ਬਹੁਤ ਹੋ ਗਿਆ ਨਾ।
ਤੂੰ ਤਾਂ ਫਿਰ ਹਾਂ ਨੱਪਣ 'ਚ ਤਾਂ ਸਖਤ ਹੋਊਗਾ। ਹਾਂ, ਵੱਜਦਾ ਹੀ ਨਹੀਂ ਇਹ, ਚੀੜਾ ਵਾਲਾ ਲਾਂਗਾ ਇਹਦਾ।
ਹੂੰ, ਇੱਕ ਹੁਣ ਆਹ ਲੱਗੀ ਦਾ ਬਹੁਤਾਂ ਦਾ ਤਰ ਲਾਈ ਆਉਣਾ ਹੀ ਆਪਾਂ, ਡੂੰਘਾ ਤਾਂ ਬਹੁਤ ਜਾਂਦਾ ਵੈਸੇ,
ਉਹਦਾ ਜਿਹੜਾ ਤੇਰੇ ਪਰਮਲ ਦਾ ਲਾਂਗਾ, ਪਰਮਲ ਦਾ ਲਾਂਗਾ ਜਿਹੜਾ ਗੁਰਵਿੰਦਰ, ਉਹ ਥੋੜਾ ਜਿਹਾ
4-5 5 ਇੰਚ ਜਾਂਦਾ। ਹੂੰ, 4-5 ਇੰਚ ਹੀ ਜਾਂਦਾ ਹੁੰਦਾ ਮਸਾਂ।
ਕਿੰਨਾ ਜਾਵੜਾ,
ਚੱਲ ਬਾ ਯਾਰ, ਇੰਨੇ ਨਾ ਹੁਣ ਨਾ ਇਹ ਪਲਟਾਵੇਂ ਚੱਲ ਜਾਣਗੇ ਸਵੇਰੇ। ਅੱਜ ਹੁਣ ਰਾਤ ਤਾਈਂ ਮਾਰ ਕੇ ਜਾਊਂਗਾ ਯਾਰ, ਦਿਨ ਬਹੁਤ ਪਈ ਜਾਂਦੇ।
ਬਈ ਕੰਮ ਬਹੁਤ ਵੱਡਾ ਆਪਾਂ ਨਾ ਕੰਮ ਕਹਿੰਦੇ ਆ, ਇਹ ਫੁੱਲ ਬੜਾ, ਫੁੱਲ ਹੀ ਵੱਡਾ ਇਹ।
ਅੱਜ ਤੀਜਾ ਦਿਨ ਹੋ ਗਿਆ ਇਹ। ਫੁੱਲ ਵੱਡਾ ਕੰਮ ਹੈ ਬਈ, ਕੋਈ ਸ਼ੱਕ ਨਹੀਂ ਇਹਦੇ 'ਚ।
ਹਾਂ, ਬੰਦਾ ਇਹਦਾ ਇਹ ਆਪਾਂ ਵਾਹ ਨਹੀਂ ਹੈ, ਆਪਣੇ ਕੋਲੇ ਉਨਾ ਹੈ ਨਹੀਂ ਵੀ ਤੋਂ 10-15 ਕਿੱਲੇ ਤਿਆਰ ਕਰਨੇ ਹੋਵੇ ਤਾਂ ਬੰਦਾ ਉਹੀ ਬੌਂਦਲ ਜੂ।
ਹਾਂ, ਇਹ 3-4 ਕਿੱਲੇ ਸਾਰੇ ਬਾਈ ਜੀ। ਇਹਨੂੰ ਇਹ ਹਿਸਾਬ ਲਾ ਲਓ ਵੀ ਜਿੰਨੇ ਸੰਦ ਆ ਉਹਨੂੰ ਇੱਕ ਟਰੈਕਟਰ ਚਾਹੀਦਾ, ਕੱਢ ਕੇ ਪਾਉਂਗੇ ਤਾਂ ਦਿਨ ਬਹੁਤ ਲੱਗ ਜਾਣੇ ਬਾਈ ਜੀ।
ਹਾਂ, ਨਾ ਨਾ ਨਾ, ਇਹ ਤਾਂ ਦੇਣੀ ਸੀ ਵੀ ਜਾਊਗਾ।
ਹਾਂ, ਫੇਰ ਨਹੀਂ, ਕੱਲਾ ਟਰੈਕਟਰ 4 ਕਿੱਲੇ ਤਿਆਰ ਕਰੂਗਾ, ਉਹ ਵੀ 4 ਦਿਨਾਂ ਦੇ ਵਿੱਚ। ਬਾਕੀ ਹੋ ਸਕਦਾ ਸੀ ਕਿਤੇ ਗਲਤ ਹੋਈਏ।
ਆਹ ਤਾਂ ਬਣਾਦਾ ਮਹਿੰਦੀ।
ਇਹ ਇੱਥੇ ਪਰਾਲੀ ਹੈ ਨਹੀਂ ਸੀ, ਇੱਥੇ ਕੱਲੇ ਕਰਚੇ ਸੀ, ਪਰਾਲੀ ਚੱਕ ਕੇ ਉਧਰ ਸਿੱਟਤੀ।
ਅੱਛਾ, ਠੀਕ ਆ। ਇਹ ਉਹ ਐਸਐਮਐਸ ਦਾ ਪੈਂਦਾ ਫਰਕ ਆ
ਐਸਐਮਐਸ ਨਾਲ ਤਾਂ ਬੜਾ ਫਰਕ ਪੈਂਦਾ ਆ। ਜਿਹੜੇ ਅਸਲ ਦੇ ਵਿੱਚ
ਨਾਲਿਆਂ ਨਾਲ ਮੈਂ ਗੱਲ ਕਰੀ ਸੀ ਉਹਨਾਂ ਨਾਲ।
ਐਸਐਮਐਸ ਵਾਲੇ ਹੁਣ ਯਾਰ ਰੁਪਈਏ ਬਹੁਤ ਮੰਗਦੇ, ਆਪਣੇ ਨੇੜੇ ਹੈ ਨਹੀਂ ਨਾ ਮਸ਼ੀਨਾਂ। 3500 ਰੁਪਈਆ, 3000, ਹਾਂ 3000 3500 ਦੇ ਹੀ।
ਇਹ ਤੇ ਆ ਤੇਰੇ ਤੈਨੂੰ ਵਾਲੇ
ਫਿਰ ਮੈਂ ਯਾਰ ਉਦੋਂ ਤਾਂ ਆਪਾਂ ਡੰਡਾ ਹੀ ਘਸਾ ਲਾਂਗੇ।
ਤੂੰ ਐ ਬਾਲਾ ਦਾ ਮੌਕੇ ਤੇ ਆ ਗਿਆ।
ਤੂੰ ਤਾਂ ਯਾਰ ਤੈਨੂੰ ਮੈਂ ਉਹੀ ਦੱਸਣਾ ਵੀ ਤੂੰ ਆਇਆ ਤੇ ਨਾਟ ਵਧੀਆ ਮੇਰਾ ਮੌਕੇ ਤੇ ਆ ਕੇ ਟੁੱਟਿਆ, ਉਦੋਂ ਦਾ ਮੋਟਰਸਾਈਕਲ ਨਹੀਂ ਸੀ।
ਠੀਕ ਆ
ਠੀਕ ਹੈ ਯਾਰ, ਦੱਸ ਝੋਟੇ ਹੋਰਾਂ ਦੀ ਮੋਂਗ ਨਿਕਲ ਗਈ ਜਿੱਦੇ ਪਲੋ ਮਾਰੇ ਉਹਦੇ ਦੱਸੀ ਤੂੰ। ਇਹ ਹੁਣ ਪਤਾ ਕਿਉਂ ਲੈ ਕੇ ਆਇਆ ਮੁੰਡਾ, ਐ ਨਾ ਆਖਦੇ ਜੇ ਇਹ ਤੜਿਆ, ਇਹਦੇ ਸਟੈਂਡ ਟੁੱਟਿਆ ਮੋਟਰਸਾਈਕਲ ਦੇ, ਤਾਂ ਇੱਥੇ ਨਾਲ ਲਾਉਣਾ ਇਹਨੇ।
ਯਾਰ।
ਆ ਜਾਣ ਕਸਾ ਦਾ ਜਾਂ 2 ਮਿੰਟ ਐ ਦਿਨ ਛਿਪ ਚੱਲਿਆ ਮਿੱਤਰੋ। ਲੈ ਅਗਲਾ ਕਹਿ ਤੂੰ ਕੀ ਕੀਤਾ, ਕੱਲਾ ਰੂਟਾਵੇਟਰ ਮਾਰਿਆ, ਪਰ ਤਿਆਰੀ ਕਰਨੀ ਬਹੁਤ ਵੱਡੀ ਗੱਲ ਹੈ। ਤੇ ਹੋਰ ਪੂਰੀ ਅੱਜ ਉਹਨੇ ਰਵਾਂ ਆ ਜਾਣਾ। ਲੈ ਵੀ ਕਹਿੰਦੇ ਫੇਰ ਨਾਟ ਪਾ ਕੇ ਹੁਣ 22 ਨੰਬਰ ਦਾ, ਅੱਗੇ 17 ਦਾ ਸੀ, 19 ਦਾ ਸੀ ਪਹਿਲਾਂ ਵਾਲਾ 19 ਨੰਬਰ ਸੀ, ਹੁਣ 19 ਤੋੜਤਾ, ਹੁਣ 22 ਪਾਇਆ। ਹੁਣ ਚਲਾਉਣ ਲੱਗਦੇ ਆ। ਮਨਦੀਪ ਸਿੰਘ ਮਾੜਾ ਮੋਟਾ ਛੂਟ ਲੈ ਦੀ ਯਾਰ।
ਛੋਟਾ ਰੱਖ।
ਲਓ ਜੀ ਮਿੱਤਰੋ, ਹੁਣ ਵੱਜਿਆ, ਉਦੋਂ ਨਟ ਟੁੱਟਣ ਕਰਕੇ ਲੇਟ ਹੋ ਗਏ, 7:30 ਹੋ ਗਏ। 2 ਵਜੇ ਲੱਗੇ ਤੇ 4 ਕਿੱਲੇ ਸੀਗਾ। ਇੱਕ ਪਹਿਲੇ ਲੋ ਦੇ ਵਿੱਚ ਹੀ ਮਾਰਿਆ ਸਾਰਾ। ਹੁਣ ਗੱਟੇ ਗੁੱਟੇ ਲਾਹ ਕੇ ਜਾਂਦੇ ਆ, ਸਵੇਰੇ ਪਲੌ ਲਿਆਵਾਂਗੇ। ਲਓ ਜੀ ਸੱਜਣ ਵੀਰੋ, ਵੀਡੀਓ ਬਣਾਉਂਦੇ ਹੁੰਦੇ ਸੀ ਔਖੇ, ਤਾਂ ਕਰਕੇ ਫਿਰ ਖੁਸ਼ਪ੍ਰੀਤ ਸਿੰਘ ਲਿਆਂਦਾ ਰਾਮੇਣੇ ਦੀ ਧਰਤੀ ਤੋਂ ਹੁਣੇ ਜਾ ਕੇ। ਸੁਬਾਹ ਸੁਬਾਹ 8:56 ਹੋਏ ਆ ਤੇ ਹੁਣ ਆਪਾਂ ਵੀਡੀਓ ਵਾਡੀਓ ਪਾਸਿਓਂ ਖੜ ਕੇ ਬਣਾਵਾਂਗੇ ਟਰੈਕਟਰ ਤੇ, ਠੀਕ ਹੈ ਜੀ। ਹੁਣ ਚੱਲੇ ਆ ਬਾਈ ਮਾਨ ਕੋਲੇ ਪਲਾਉ ਲੈਣ, ਉਦੋਂ ਬਾਅਦ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ ਕਿੱਤਾ ਕੀ ਬਣਦਾ। ਇਲੈਕਟ੍ਰੀਸ਼ਨ ਵਾਲਾ ਸਾਡਾ ਬਬਰ।
ਪਤਾ ਨਹੀਂ ਉਹ ਤਾਂ ਕਿੱਦੇ ਚੜਾਈ ਆ। ਮੈਨੂੰ ਦੱਸ ਦਿਨ ਸਾਰੀ ਥੋੜਾ ਬਹੁਤਾ।
ਲਓ ਜੀ, ਕਹਿੰਦੇ ਚੱਲੇ ਆ ਪਲਾਉ ਲੈਣ। ਸਾਨੂੰ ਤਾਂ ਸਾਲਾ ਐ ਲੱਗਦਾ ਜਿਵੇਂ ਅਸੀਂ ਤਾਂ ਖੇਡ ਜੀ ਲਈ ਫਿਰਦੇ ਕੋਲੇ ਇਹਦੇ। ਨਜਾਇਜ਼ ਹੀ ਵੱਡਾ ਯਾਰ ਇਹਦਾ, ਬੜਾ ਵੱਡਾ ਇਹਦਾ ਨਾ, ਐਡਾ ਵੀ ਟਰੈਕਟਰ ਨਹੀਂ ਚਾਹੀਦਾ ਯਾਰ। ਐਦੋਂ ਪਹਿਲਾਂ ਵੀਡੀਓ ਬਣਾਉਣੀ ਸੀਗੀ ਤੇ ਪਰ ਫੋਨ ਆ ਗਿਆ। ਇਹ ਬਾਈ ਵੀ ਵਿੱਚ ਵਾਹੀ ਜਾਂਦੇ ਆ।
ਹਾਂਜੀ, ਆ ਲੈਣ ਆਏ ਆ ਪਲੋਂ ਜੇ, ਲੈ ਜਾਈਏ ਯਾਰ? ਹੈਂ, ਅੱਜ ਤਾਂ ਸਕੂਲੋਂ ਛੁੱਟੀ ਆ ਨਾ।
ਲੈ ਲੈ।
ਖਿੱਚ ਲੂਗਾ ਯਾਰ ਸਾਡਾ ਟਰੈਕਟਰ?
ਇਹ ਖਿੱਚ ਲੂਗਾ।
ਹੈਂ, ਤੁਹਾਡਾ ਤਾਂ ਯਾਰ ਵੱਡਾ ਬਣਾ ਤੇ ਪਲਾਉ ਵੀ ਵੱਡੇ ਲੱਗਦੇ ਸਾਨੂੰ ਤਾਂ।
ਨਹੀਂ ਨਹੀਂ, ਖਿੱਚ ਲੂਗਾ।
ਚੱਲ ਵੇਖਦੇ ਆ ਫਿਰ। ਹੋਰ ਜੀ?
ਵਧੀਆ ਜੀ।
ਤੇ ਪਾਪਾ ਆ ਗਏ ਨਾ, ਚਾਹ ਉਦੋਂ ਪੀਵਾਂਗੇ। ਹੁਣ ਅਸੀਂ ਜਾ ਕੇ, ਹਾਂਜੀ।
ਉਦੋਂ ਫੇਰ ਪੀ ਲਾਂਗੇ।
ਹਾਂ, ਹੁਣ ਤਾਂ ਪੀਓ ਜੀ।
ਓ ਲਾਉਣਾ ਨਾ ਫਿਰ ਟਰੈਕਟਰ ਕਿ ਨਹੀਂ ਸਿੱਖਿਆ ਜੇ ਵੱਲ?
ਹੁਣ ਤਾਂ ਆਉਂਦਾ ਮਾੜਾ ਮੋਟਾ।
ਅੱਛਾ ਜੀ, ਚੱਲ ਵਧੀਆ। ਓਕੇ, ਟਾਟਾ। ਭਾਰੇ ਹੀ ਬੜੇ ਆ ਯਾਰ, ਸੈਂਟਰ ਪੈਨ ਜੀ ਦਾ ਹੁਣ ਹੀ ਹਿੱਲਣ ਲੱਗ ਗਏ ਸਪੈਂਡਲ ਜੇ ਦਾ। ਬਾਕੀ ਬਾਈ ਨੇ ਸੈੱਟ ਕਰੇ ਵੇ ਆ, ਕਹਿੰਦਾ ਬਾ ਜਾਣ ਸਾਰ ਸਿੱਧੇ ਜੋੜ ਦੇਈਂ, ਡਿਗਰੀ ਡੁਗਰੀ ਓਕੇ ਆ। ਇਹ ਸੁਧਾਰ ਕਰ ਲਿਆ ਕੱਲਾ ਕੰਪਨੀ ਨੇ, ਹੋਰ ਤਾਂ ਕੋਈ ਸੁਧਾਰ ਨਹੀਂ ਕਰਿਆ ਵੀ ਇਹਦਾ ਜਿਹੜਾ ਡਿਸਟ੍ਰੀਬਿਊਟਰ ਆ ਮਗਰ ਕਰਤਾ ਹੋਲੈਂਡ ਦਾ। ਬੱਲੇ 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 ਬੱਲੇ, ਭੂਰ ਸਿੰਘ ਦੇ ਆ। ਮੈਂ ਵੀ ਹਾਂ ਲੈਮਕਣ ਦੇ ਹੁੰਦੇ ਤਾਂ ਐਂ ਜੰਗਾਲ ਨਹੀਂ ਚਾਹੀਦੀ ਸੀ, ਜਿਵੇਂ ਆ ਪੇਫੜੀ ਬਣ ਕੇ ਲਈ ਜਾਂਦਾ ਰੰਗ। ਇੱਥੋਂ ਡੰਡੇ ਵਾਲੀ ਥਾਂ ਤੋਂ ਲੱਗਿਆ ਮੈਨੂੰ। ਜਿਹੜੇ ਸੁਸਾਇਟੀ 'ਚ ਆ ਜਿਵੇਂ ਆਪਣੇ ਨਾ, ਉਹਨਾਂ ਨੂੰ ਜੰਗਾਲ ਨਹੀਂ ਪਈ ਜਮਾਂ। ਪਹਿਲਾਂ ਪਾਸੇ ਲਾ ਕੇ ਵੇਖ ਲੈ, ਲੱਗ ਤਾਂ ਗਿਆ, ਧੱਕ ਕੇ ਹੋਰ ਜ਼ੋਰ ਨਾਲ। ਬਾਹਲੀ ਕਲੱਲੇ ਥਾਂ ਹੁੰਦਾ ਯਾਰ। ਪਹਿਲਾਂ ਬਾਹਰ ਮਾਰ ਕੇ ਵੇਖ, ਇਹਦੀ ਨਿੱਪਲ ਜੀ ਤੇ ਜ਼ੋਰ ਤਾਂ ਨਹੀਂ ਪਾਇਆ ਵਾ ਕਾਹੇ ਦਾ, ਇਹਦੇ 'ਚ ਮਾਰ ਕੇ ਵੇਖ। ਪੋਲੀ ਹੈ? ਫਿਰ ਉਹਦਾ ਲੀਵਰ ਹਿਲਾ ਲਾ ਡਿਸਟ੍ਰੀਬਿਊਟਰ ਦਾ। ਦੋਵੇਂ ਪਾਸੇ ਨੂੰ ਲਾ ਲਿਆ। ਮੈਨੂੰ ਤਾਂ ਐ ਸੀ, ਮੈਂ ਕਿਹਾ ਆਹ ਟਰੈਸ਼ ਬੋਰਡ ਨਹੀਂ ਹੋਣੇਗੇ, ਕਿਉਂਕਿ ਜਿਵੇਂ ਆਪਣੇ ਸੁਸਾਇਟੀ 'ਚ ਆ ਨਾ, ਉਹਦੇ ਆ ਹੈ ਨਹੀਂਗੇ, ਤੇ ਉਹਦੇ ਕਰਕੇ ਮੈਨੂੰ ਐ ਸੀ ਇਹਨੇ ਪਰਾਲੀ ਨਹੀਂ ਸਹੀ ਪਲਟਣੀ। ਚਲੋ ਬਾਕੀ ਬਾਈ ਵੀਡੀਓ ਵਾਲੇ ਦਾ ਅੱਜ ਸੋਚ ਕੇ ਤਾਂ ਫਾਇਦਾ ਵੀ ਆ। ਹੁਣ ਭਰਾ ਬਹੁਤ ਪਾਈ ਜਾਂਦੇ ਰਹਿੰਦੇ ਵੀ ਆਹ ਪੁੱਠਾ ਗੇੜਾ ਸਿੱਧਾ ਗੇੜਾ, ਤੇ ਨਹੀਂ ਸਾਨੂੰ ਛੇਤੀ ਸਮਝ ਨਹੀਂ ਆਉਣੀ ਸੀ। ਚਲ ਹੁਣ ਉਵੇਂ ਪਹਿਲਾ ਗੇੜਾ ਐਂ ਤੋਰ ਦਿੰਨੇ ਆ, ਦੂਜੀ ਏਰੀਏ ਦੇ ਵਿੱਚ ਤੋਰੀ ਜਾਵਾਂਗੇ ਬਿਨਾਂ ਘਕਾਏ, ਤੇ ਕੰਮ ਚੱਲ ਪਊਗਾ ਐਂ ਨੂੰ ਰੱਬ ਦੀ ਮਿਹਰ ਨਾਲ। ਬਾਕੀ ਆਪਣੇ ਹੈਗੇ ਆ। ਐਂ ਕਰ, ਲੈਫਟ ਚੱਕ ਕੇ ਪਲਟਾ ਕੇ ਵੇਖ ਨੂੰ, ਪਹਿਲਾਂ ਲੈਫਟ ਚੱਕ ਲਾ ਫੁੱਲ, ਫਿਰ ਡਿਸਟ੍ਰੀਬਿਊਟਰ ਤੋਂ ਵੇਖ ਕੰਮ ਕਰਦੇ। ਫੁੱਲ ਚੱਕ ਕੇ ਲੱਗੂਗਾ ਪਲਟਾ ਕੇ ਤੇ ਅੱਧੇ ਚੱਕ ਕੇ।
ਡੈਕ ਨਾ ਲੱਗਣ ਨੂੰ ਕਰਨਗੇ ਤਾਂ। ਉਹ ਮਾੜਾ ਜਿਹਾ ਗਾਂਹ ਕਰ ਲੈ, ਬੋਰ ਚ ਨਾ ਵੱਜਣ, ਗਾਂਹ ਕਰੀਂ। ਤੇ ਘੁੰਮ ਕੇ ਆ ਕੇ ਊਂ ਤਾਂ ਉੱਥੇ ਹੀ ਆਉਣੇ ਆ। ਚਾ ਬਸ ਓਏ। ਠੀਕ ਹੈ ਯਾਰ। ਨਹੀਂ ਠੀਕ ਹੈ ਯਾਰ, ਬਸ ਫੇਰ ਦੂਜੂ ਹੀ ਕਰ ਹੁਣ। ਆ ਕਰੀ ਜਾਂਦਾ ਬਾਲ ਹੋ ਜਾਊਗਾ ਫਿਰ। ਲੀਵਰ ਵੇਖ ਲਾ ਗਾਂਹ ਪਿਛਾਂਹ ਕਰਕੇ, ਮੈਨੂੰ ਤਾਂ ਕੀ ਪਤਾ। ਹੁਣ ਰੋਕ ਓਏ, ਇੱਥੇ ਜਾ ਕੇ ਕਾਹਤੋਂ ਅੜ ਜਾਂਦੇ ਆ ਯਾਰ, ਨਜ਼ਰ ਹੀ ਲਾ ਦੀ ਆਪਾਂ ਤਾਂ। ਲੈ ਉਹਦਾ ਰੇਸ ਤੇ ਮਾੜਾ ਜਿਹਾ ਬਾਬੇ ਘੁਮਾਉਂਦਾ, ਕਿਉਂਕਿ ਡਿਸਟ੍ਰੀਬਿਊਟਰ ਦਾ ਜਿਹੜਾ ਪ੍ਰੈਸ਼ਰ ਆ ਉਹ ਘੱਟ ਆ। ਲੈ ਲਾ ਕੇ ਵੇਖ ਕੇ ਪਹਿਲਾਂ ਕਿਹੜਾ ਆਪਾਂ ਥੋੜਾ ਜਿਹਾ ਯਾਰ ਮੂਹਰਲਾ ਜ਼ਿਆਦੇ ਲੱਗਦਾ ਹਨਾ ਲਾਲ ਮਿੱਟੀ ਤੋਂ ਵੀ। ਆਹ ਲਾਲ ਮਿੱਟੀ ਜ਼ਿਆਦੇ, ਮਗਰਲੇ ਦੇ ਨੇੜੇ ਹੀ ਨਹੀਂ ਆਉਂਦੀ।
ਆ ਦੂਜਾ ਵੀ ਜ਼ਿਆਦਾ ਲੱਗਦਾ।
ਡੰਡਾ ਖੋਲੀ ਕੋਈ ਡੰਡਾ ਖੋਲ ਦੇ ਹੋਰ। ਆਏ ਊਂ ਤਾਂ ਸਹੀ ਚੱਲਿਆ ਜਗਾੜ ਤੇ, ਪਰ ਮੂਹਰਲਾ ਜ਼ਿਆਦੇ ਲੱਗਦਾ, ਮਗਰਲੇ ਦੇ ਤਾਂ ਦਾਲੇ ਇੰਨੀ ਮਿੱਟੀ ਨਹੀਂ ਆਉਂਦੀ। ਇਹ ਤਾਂ ਯਾਰ ਤੇਰਾ ਡੰਡੇ ਦਾ ਫਾਇਦਾ ਕੀ ਆਪਾਂ ਨੂੰ ਨਾ, ਲੱਗ ਤਾਂ ਹੋ ਗਈ, ਕਿੱਲੀ ਤਾਂ ਲੱਗੀ ਨਹੀਂ ਨੇੜੇ। ਚਾ ਬਸ ਲੈ ਹੁਣ ਵੇਖ।
ਭਰ ਗਏ।
ਆਹ ਸਮੱਸਿਆ ਤਾਂ ਕਿਸੇ ਦੇ ਪਈ ਨਹੀਂ ਹੋਣੀ ਜਿਹੜੀ ਆਪਣੇ ਪੈ ਜਾਂਦੀ ਹੈ ਯਾਰ। ਡੰਡਾ ਬਾਹਲਾ ਖੋਲ ਦਿੰਦਾ ਬਾਈ। ਵੇਖ ਲਿਆ, ਮੈਨੂੰ ਆ ਪਹਿਲਾਂ ਲੱਗਦਾ ਸੀ, ਮੈਂ ਕਿਹਾ ਪਰਾਲੀ ਬਾਹਲੀ ਮੋਟੀ ਹੈ, ਜਦੋਂ ਦੂਰੀ ਰੀ ਲੰਘਾਵਾਂਗੇ ਇੱਥੋਂ ਪੁੱਠਾ ਗੇੜਾ। ਜਿਹੜੇ ਵਾਹਣਾਂ 'ਚ ਪਰਾਲੀ ਸਹੀ ਮਲਚ ਹੋਈ ਆ ਜਾਂ ਮੱਥਿਆਂ ਤੇ ਪਤਲੀ ਆ ਪਰਾਲੀ, ਉੱਥੇ ਪਹਿਲਾ ਗੇੜਾ ਸਹੀ ਚੱਲਦਾ ਆ। ਮੈਨੂੰ ਡਰ ਪਹਿਲਾਂ ਹੀ ਸੀ, ਮੈਂ ਕਿਹਾ ਇੱਕ ਵਾਰੀ ਆਪਾਂ ਉੱਤੇ ਚੜਾ ਦਿਆਂਗੇ, ਜਦੋਂ ਦੂਰੀ ਵਾਰੀ ਲਾਵਾਂਗੇ ਉਦੋਂ ਪਰਾਲੀ ਵਿੱਚ ਅੜਨੀ ਅੜਨੀ ਹੈ। ਆ ਵੀ ਖਿਲਾ ਦੇ ਭਰਾ ਬਣੇ। ਮੈਂ ਡੰਡਾ ਕਸਾਂ ਥੋੜਾ ਜਿਹਾ, ਡੰਡਾ ਜ਼ਿਆਦਾ ਖੋਲ ਕੇ। ਬਾਕੀ ਤਜਰਬੇਕਾਰ ਨਵੇਂ ਆ ਹਜੇ, ਸਾਨੂੰ ਡੱਕੇ ਦਾ ਨਹੀਂ ਪਤਾ ਬਾਈ ਜੀ। ਠੀਕ ਆ, ਤੁਹਾਡੇ ਸਾਹਮਣੇ ਹੀ ਆ। ਕਿੱਥੇ ਚੱਕਰ ਆ, ਡੰਡਾ ਖੋਲ ਦਿੰਦਾ ਕੋਈ।
ਭਰਨ ਲੱਗ ਪਿਆ।
ਪਹਿਲਾਂ ਜ਼ਿਆਦਾ ਨਹੀਂ ਲੱਗਦਾ ਕੋ ਵੇਖਿਆ ਕੋਈ ਯਾਰ, ਮੈਨੂੰ ਦੱਸ ਮਾੜਾ ਜਿਹਾ।
ਹੁਣ ਤੋਰ, ਹੁਣ ਦੱਸੂਗਾ।
ਬਾਕੀ ਇਹ ਕਿਹੜਾ ਤੰਗ ਕਰੂਗੀ ਪਰਾਲੀ ਹੈ ਬਾਹਲੀ ਆ ਬਾਈ।
ਕਰੀਏ ਹਾਈ ਜੀ। ਹੈਗਾ ਸੀ।